ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ, ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਆ ਤੇ ਕਮੈਂਟ ਆਉਂਦੇ ਨੇ ਕਿ ਮੱਕੀ ਦੇ ਵਿੱਚ ਨਦੀਨ ਉੱਗ ਪਏ ਨੇ ਜਾਂ ਦੀ ਕਹਿੰਦੇ ਨੇ ਕਣਕ ਉੱਗੀ ਹੋਈ ਆ, ਉਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਬਾਕੀ ਤੁਸੀਂ ਪਹਿਲਾਂ ਮੱਕੀ ਦੇਖੋ ਆਪਣੀ ਐਕਸ ਬਾਨਵੇਂ, ਤਕਰੀਬਨ ਸਤਾਰਾਂ ਅਠਾਰਾਂ ਦਿਨਾਂ ਦੀ ਹੋ ਚੁੱਕੀ ਆ ਤੇ ਜਿਹੜੀ ਇਹਦੀ ਗਰੋਥ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਵਾ। ਤੇ ਸੁੰਡੀ ਤਾਂ ਅਜੇ ਤੱਕ ਹੈ ਨਹੀਂ ਗੀ, ਇੱਥੇ ਸਪਰੇਅ ਕਰ ਦਿੱਤੀ ਆ ਤੇ ਅੱਜ ਇਹਨੂੰ ਦੂਜਾ ਯੂਰੀਆ ਪਾਉਣਾ ਵਾ। ਤੇ ਹੁਣ ਜਿਹੜੀ ਗੱਲ ਤੁਹਾਨੂੰ ਦੱਸਦੇ ਵੀ ਨਦੀਨ ਆ, ਜਿਵੇਂ ਕਹਿੰਦੇ ਕਣਕ ਉੱਗੀ ਹੋਈ ਆ, ਇਹ ਕਣਕ ਦਾ ਹਰੇਕ ਵੀਰ ਨੂੰ ਐਂ ਲੱਗਦਾ ਵੀ ਪਤਾ ਨਹੀਂ ਯਾਰ ਕਣਕ ਕਿੱਡੀ ਕਿੱਡੀ ਕੁ ਹੋ ਜਾਊਗੀ, ਵੀ ਇਹ ਮੱਕੀ ਨੂੰ ਨੁਕਸਾਨ ਨਾ ਕਰਦੇ। ਪਰ ਸਭ ਤੋਂ ਪਹਿਲਾਂ ਤਾਂ ਇਹ ਮੈਂ ਕਹਿੰਦਾ ਵੀ ਯਾਰ ਆਪਾਂ ਖਰਚੇ ਘਟਾਈਏ। ਖਰਚੇ ਕਰਨ ਦੀ ਬਜਾਏ ਸਪਰੇਆਂ ਹੈਗੀਆਂ ਨੇ, ਮੈਂ ਦੱਸ ਦਿੰਦਾ ਸਪਰੇਅ ਜਿਹੜਾ ਵੀਰ ਕਰਨੀ ਚਾਹੁੰਦਾ ਕਰ ਵੀ ਦੇਵੇ। ਹਾਂ, ਜਾਣੀ ਕਿ ਫਾਇਦਾ ਵੀ ਹੈਗਾ। ਬੈੱਡ ਜਾਣੀ ਕਿ ਤੁਹਾਡੇ ਜਿਹੜੇ ਆ ਜਮਾਂ ਸਾਫ਼ ਹੋਣਗੇ ਸਾਰੇ, ਤਿੱਖੇ ਪੱਤੇ ਵਾਲੇ, ਤਿੱਖੀ ਨੋਕ ਵਾਲਾ ਜਿੰਨਾ ਵੀ ਘਾਹ ਹੋਊਗਾ ਸਾਰਾ ਮਰ ਜੂਗਾ, ਝੋਨਾ ਕਣਕ ਜੋ ਵੀ ਆ। ਤੇ ਨੰਬਰ ਇੱਕ ਗੱਲ ਇਹ ਹੈਗੀ ਵੀ ਜਿਹੜੀ ਕਣਕ ਹੈਗੀ ਆ ਇਹਨੇ ਨਹੀਂ ਹੋਣਾ ਕਾਮਯਾਬ, ਕਿਉਂਕਿ ਹੁਣ ਮੌਸਮ ਤੁਸੀਂ ਦੇਖ ਸਕਦੇ ਹੋ ਗਰਮੀ ਕਿੰਨੀ ਜ਼ਿਆਦਾ, ਲੋਆਂ ਵਗਦੀਆਂ ਨੇ ਤੇ ਕਣਕ ਕਦੇ ਗਰਮੀ ਦੇ ਮੌਸਮ 'ਚ ਨਹੀਂ ਹੁੰਦੀ ਗੀ। ਤੇ ਇਹਨੇ ਤਾਂ ਕਣਕ ਨੇ ਮੱਚ ਜਾਣਾ, ਮੱਕੀ ਜਦੋਂ ਹੀ ਛਾਂ ਕਰ ਗਈ ਦੂਜਾ ਗੱਟਾ ਯੂਰੀਆ ਦਾ ਪੈ ਗਿਆ ਤੇ ਜਿਹੜੀ ਕਣਕ ਹੈਗੀ ਇਹਨੇ ਮੱਚ ਜਾਣਾ ਵਾ ਤੇ ਸਾਰੇ ਬੈੱਡ ਤੁਹਾਡੇ ਸਾਫ਼ ਹੋ ਜਾਣੇ ਆ। ਹਾਂ, ਤੇ ਜਿਹੜੇ ਵੀਰਾਂ ਨੇ ਸਪਰੇਆਂ ਕਰਨੀਆਂ ਨੇ ਜਾਂ ਜਿਨ੍ਹਾਂ ਦੇ ਐਡਸੈਟ ਹੋਈ ਵੀ ਆ, ਚੌੜੇ ਪੱਤੇ 'ਚ ਬਿੱਲੀ ਕੰਨਾਂ 'ਚ ਘਾਹ ਹੋਏ ਵੇ ਆ, ਤਾਂ ਉਹ ਵੀਰ ਐਟਰਾਜਨ ਦੀ ਸਪਰੇਅ ਕਰ ਸਕਦੇ ਆ ਅੱਧਾ ਕਿਲੋ ਕਿੱਲੇ ਦੀ। ਤੇ ਜੇ ਵੀ ਕੋਈ ਵੀਰ ਚਾਹੁੰਦਾ ਵੀ ਕਣਕ ਤੇ ਝੋਨਾ ਮੈਂ ਮਾਰਦਾ ਜਮਾਂ ਹੀ ਸਾਫ਼ ਕਰਨੇ ਆ ਬੈੱਡ, ਤਾਂ ਉਹ ਆ ਜਿਵੇਂ ਆਹ ਸਟੇਜ ਐਡੀ ਐਡੀ ਕੁ ਮੱਕੀ ਆ ਇਹ 'ਤੇ ਕਰ ਸਕਦਾ ਵਾ, ਕਰ ਵੱਡੀ ਤੇ ਵੀ ਸਕਦਾ, ਜਾਣੀ ਵੱਡੀ ਤੇ ਫਿਰ ਸਪਰੇਅ ਥੱਲੇ ਨਹੀਂ ਜਾਂਦੀ ਗੀ, ਕਿਉਂਕਿ ਜਦੋਂ ਮੱਕੀ ਵੱਡੀ ਹੋ ਜਾਂਦੀ ਆ। ਤੇ ਜੇ ਕਰਨੀ ਆ ਤਾਂ ਸਪਰੇਅ ਆਉਂਦੀ ਆ ਵਾਇਰ ਦੀ ਲੋਡਿਸ, ਯਾਨੀ ਕਿ ਉਹ ਤੁਹਾਡੀ ਮੱਕੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਜਿੰਨੇ ਤਿੱਖੀ ਨੋਕ ਵਾਲਾ ਨਦੀਨ ਆ ਜਾਣੀ ਕਿ ਜਾਂ ਝੋਨਾ ਕਹਿ ਲਓ ਜਾਂ ਕਣਕ ਕਹਿ ਲਓ, ਇਹਨੂੰ ਸਾਰੇ ਨੂੰ ਜਾਣੀ ਕਿ ਉਹ ਜੜੋਂ ਹੀ ਖਤਮ ਕਰ ਦਿੰਦੀ ਆ ਤੇ ਮੱਕੀ ਨੂੰ ਉਹਦਾ ਕੋਈ ਨੁਕਸਾਨ ਨਹੀਂ, ਜਾਣੀ ਕਿ ਬਹੁਤ ਹੀ ਵਧੀਆ ਸਪਰੇਅ ਆ ਲੋਡਿਸ ਬਾਇਰ ਦੀ, ਤੇਰਾਂ ਸੌ ਰੁਪਏ ਦੀ ਕਿੱਲੇ ਦੀ ਪੈਂਦੀ ਆ। ਤੇ ਜੇ ਕਿਸੇ ਵੀਰ ਨੂੰ ਬਾਹਲਾ ਹੀ ਹੈਗਾ ਵੀ ਇਹ ਯਾਰ ਨੁਕਸਾਨ ਕਰਨਗੇ ਤਾਂ ਤੁਸੀਂ ਉਹ ਕਰ ਸਕਦੇ ਹੋ। ਤੇ ਜਾਣੀ ਕਿ ਚਾਹੁੰਦਾ ਵੀ ਕੋਈ ਬੈੱਡ ਜਮਾਂ ਹੀ ਸਾਫ਼ ਰਹਿਣ, ਤੇ ਜਿਹੜੇ ਵੀਰ ਨੂੰ ਲੱਗਦਾ ਵੀ ਯਾਰ ਨਹੀਂ ਖਰਚਾ ਕਰਨਾ ਚਾਹੀਦਾ ਤਾਂ ਉਹਨਾਂ ਨੂੰ ਮੇਰੀ ਸਲਾਹ ਉਹ ਆ ਵੀ ਉਹ ਨਾ ਕਰਨ, ਕਿਉਂਕਿ ਵੈਸੇ ਆਪਾਂ ਤਾਂ ਕਰਨੀ ਨਹੀਂ ਗੀ। ਆਲੂ ਵਾਲੇ ਵਾਹਣ 'ਚ ਉਹ 'ਚ ਕਰਤੀ ਸੀ, ਉਹ 'ਚ ਘਾਹ ਜ਼ਿਆਦਾ ਹੋ ਜਾਂਦਾ ਵਾ, ਪਰ ਇਹ 'ਚ ਨਹੀਂ ਕੀਤੀ ਗੀ। ਤਾਂ ਕਣਕ 'ਚ ਕੋਈ ਹੋਣੀ ਆ, ਕੁਛ ਨਹੀਂ ਕਹਿੰਦੀ ਇਹ। ਤੇ ਹਾਂ, ਜੇ ਕਿਸੇ ਵੀਰ ਨੂੰ ਡਾਊਟ ਹੈਗਾ ਜਾਂ ਕਰਨੀ ਹੋਵੇ ਤਾਂ ਉਹ ਜ਼ਰੂਰ ਬਾਇਰ ਦੀ ਲੋਡਿਸ ਕਰ ਸਕਦਾ, ਤੇਰਾਂ ਸੌ ਰੁਪਏ ਕਿੱਲੇ ਦੀ ਪੈਂਦੀ ਆ। ਤੇ ਬਾਕੀ ਆਪੋ ਆਪਣੀ ਚੁਆਇਸ ਆ ਸਭ ਦੀ, ਜਿਹਨੂੰ ਜਿਵੇਂ ਲੱਗਦਾ, ਪਰ ਆਪਾਂ ਤੁਹਾਨੂੰ ਸਪਰੇਅ ਦੱਸਤੀ ਆ, ਬਾਇਰ ਦੀ ਲੋਡਿਸ ਆਉਂਦੀ ਆ ਬਾਏ ਨੇਮ, ਤੇ ਇਹ ਤੁਸੀਂ ਕਰ ਸਕਦੇ। ਯਾਨੀ ਕਿ ਐਂ ਤਾਂ ਉੱਤਮ ਦੀ ਵੀ ਆਉਂਦੀ ਆ ਸੇਮ ਸਾਲਟ, ਉਹ ਪੂਰਾ ਸਸਤੀ ਹੋਊਗੀ, ਯਾਨੀ ਕਿ ਰਿਜ਼ਲਟ ਤਾਂ ਸੇਮ ਹੀ ਹੁੰਦਾ, ਟੈਕਨੀਕਲ ਹੀ ਹੁੰਦੇ ਆ। ਤੇ ਦੇਖ ਸਕਦੇ ਹੋ ਤੁਸੀਂ ਤੇ ਇਹੀ ਗੱਲਾਂ ਬਾਤਾਂ ਵਾ, ਜੇ ਕਣਕ ਝੋਨਾ ਕੋਈ ਬਾਹਲਾ ਨੁਕਸਾਨ ਨਹੀਂ ਕਰਦਾ ਹੁੰਦਾ, ਇਹ ਕਣਕ ਹੀ ਆ, ਵਿੱਚ ਇਹਨੇ ਸੁੱਕ ਜਾਣਾ ਮੌਸਮ ਦੇ ਹਿਸਾਬ ਨਾਲ। ਤੇ ਬਾਕੀ ਆਪਣੇ ਚੈਨਲ ਨਾਲ ਜੁੜੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, ਤੁਸੀਂ ਹਜ਼ਾਰ ਸਬਸਕ੍ਰਾਈਬਰ ਆਪਣੇ ਚੈਨਲ ਨੂੰ ਕਰ ਦਿੱਤੇ ਨੇ। ਤੇ ਜਿਉਂਦੇ ਵਸਦੇ ਰਹੋ, ਚੈਨਲ ਨੂੰ ਹੋਰ ਦੱਬ ਕੇ ਸਬਸਕ੍ਰਾਈਬ ਕਰੋ, ਸ਼ੇਅਰ ਕਰਿਆ ਕਰੋ ਵੀਡੀਓ, ਬਹੁਤ ਰਿਸਪੌਂਸ ਹੁੰਦਾ ਤੁਹਾਡਾ ਤਾਂ ਮਨ ਖੁਸ਼ ਹੁੰਦਾ ਵਾ। ਤੇ ਬਾਕੀ ਹੁਣ ਤੁਹਾਨੂੰ ਯੂਰੀਆ ਪਾਵਾਂਗੇ ਤੇ ਮੱਕੀ ਤੇ ਯੂਰੀਆ ਪਾਉਣ ਦਾ ਤਰੀਕਾ ਤੇ ਦੱਸਾਂਗੇ ਵੀ ਕਿੰਨੇ ਦਿਨਾਂ ਬਾਅਦ ਦੂਜਾ ਯੂਰੀਆ ਪਾਉਣਾ ਚਾਹੀਦਾ ਤੇ ਕਿੰਨੇ ਦਿਨਾਂ ਤੇ ਖਤਮ ਕਰਨਾ ਚਾਹੀਦਾ ਵਾ। ਤੇ ਅਗਲੀ ਵੀਡੀਓ 'ਚ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ ਜਿਹੜੀ ਚੀਜ਼ ਦੇ ਰਿਗਾਰਡਿੰਗ ਜਾਣਕਾਰੀ ਚਾਹੀਦੀ ਆ, ਤਾਂ ਮੈਂ ਉਸ ਤੇ ਅਗਲੀ ਵੀਡੀਓ ਬਣਾ ਦਿਆ ਕਰਾਂ ਤੇ ਤੁਹਾਨੂੰ ਜਵਾਬ ਜ਼ਰੂਰ ਮਿਲਿਆ ਕਰੂਗਾ। ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।